ਚਾਲੂ ਜੀ ਏਦਾਂ।
ਹਾਂ, ਇਹ ਦਿਖ ਜੂਗਾ ਆਪਾਂ ਨੂੰ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ ਬਾਈ।
ਸਵਾਗਤ ਹੈ ਬਾਈ ਤੁਹਾਡਾ ਬਲੌਗ 'ਤੇ ਸਾਰਿਆਂ ਦਾ ਅੱਜ।
ਅੱਜ ਆਏ ਆ ਬਾਈ ਆਪਾਂ ਟਰਾਲਿਆਂ ਕੋਲ।
ਸਹੌਲੀ ਪਹੁੰਚੇ ਬਾਈ ਅੱਜ।
ਅੱਜ ਇਹ ਭਾਦਸੋਂ ਕੋਲ ਆ ਬਾਈ, ਉਹੀ ਮੁੰਡੇ ਗਰੁੱਪ ਵਾਲਾ ਜਿਹਦਾ ਰੋਟਾਵੀਟਰ ਆ ਮੇਰੇ ਪਾ। ਤੁਹਾਨੂੰ ਪਹਿਲਾਂ ਹੀ ਦੱਸਿਆ ਵਾ, ਅੱਜ ਬਈ ਆਹ ਚੀਜ਼ ਦਾ ਮਹੂਰਤ ਹੋਣਾ। ਇਹ ਆ ਬਾਈ ਟਰਾਲਾ, ਟਰਾਲਾ ਦੇ ਰਹੇ ਆ, R Nait ਲੈ ਰਹੇ ਆ ਨਾ।
R Nait ਸਿੰਗਰ ਹੈ ਜਿਹੜਾ।
R Nait ਬਾਈ, ਜਿਹੜਾ ਗਾਣੇ ਗੁਣੇ ਗਾਉਂਦਾ ਬੰਦਾ, ਸਿੰਗਰ, ਮਸ਼ਹੂਰ ਸਿੰਗਰ।
R Nait, ਉਹਦੀ ਟਰਾਲੀ ਆ ਬਾਈ।
ਉਹਦੀ ਟਰਾਲੀ ਬਾਈ ਤਿਆਰ ਹੋਈ ਵੀ ਆ ਹੁਣ ਇਹ ਤਾਂ।
ਜਦ ਬਾਕੀ ਆਪਾਂ, ਜਿੱਦਣ ਮੈਂ ਪਹਿਲਾਂ ਸਾਈ ਦੇਣ ਆਇਆ ਰਿਸ਼ਤੇਦਾਰਾਂ ਦੀ ਟਰਾਲੀ ਦੀ, ਉਦਣ ਧਰੀ ਹੋਈ ਤੀ, ਮੈਨੂੰ ਦਿਖਾਉਂਦੇ ਤੇ ਉਦਣ ਵੀ ਕਹਿੰਦੇ।
ਹੁਣ ਤਾਂ ਕਹਿੰਦੇ ਬਹੁਤ ਵਧੀਆ ਬਣੀ ਵੀ ਆ, ਹੁਣ ਤਾਂ ਹੀ ਲੁਕੋਈ ਵੀ ਇਹਨਾਂ ਨੇ।
ਹੈਂ?
ਤਾਂ ਹੀ ਲੁਕੋਈ ਵੀ ਆ।
ਮੈਂ ਤਾਂ ਹੀ ਲੁਕੋਈ ਵੀ ਆ।
ਬਹੁਤ ਸੋਹਣੀ ਟਰਾਲੀ ਬਣਾਈ ਹੋਈ ਆ, ਤਿਆਰ ਹੁੰਦੀ ਜਿੱਦਣ।
ਦੇਖਦੇ ਆ ਇੱਕ ਵਾਰ ਆਹ ਘੁੰਡ ਚੁੱਕਣ ਦੇ, ਇਹਦਾ ਮਹੂਰਤ ਹੋਣ ਦੇ।
ਹੋਗਾ ਕਿ ਇਹਨੂੰ ਘੁੰਡ ਨੂੰ।
ਦੇਖਦੇ ਆ ਬਾਈ, ਕਹਿੰਦੇ ਸ਼ਾਈਨ ਸ਼ੂਨੀ ਬਹੁਤ ਰੰਗ ਦੀ ਵਾ, ਦੇਖਦੇ ਹੁਣ।
ਬਹੁਤ ਵਧੀਆ ਬਣਾਈ ਹੋਈ ਆ। ਆਹ ਦੇ ਹਲੇ ਤਿਆਰ ਹੋ ਗਈ, ਮਾਮੇ ਨਾਲ ਵੀ ਤਿਆਰ ਹੋ ਗਈ ਟਰਾਲੀ ਤਾਂ, ਉਹ ਵੀ ਦੇਖ ਕੇ ਜਾਣੀ ਆਪਾਂ।
ਹਾਂ, ਮਾਮੇ ਦਾ ਵੀ। ਹਾਂ, ਮੈਂ ਤਾਂ ਬਾਈ ਤੁਹਾਨੂੰ ਪਹਿਲਾਂ ਹੀ ਕਿਹਾ ਤਾ ਵੀ ਮੁੰਡੇ ਗਰੁੱਪ ਵਾਲੇ ਕੰਮ ਵਧੀਆ ਕਰ ਰਹੇ ਆ, ਰੋਟਾਵੇਟਰ ਤੇ ਕਿੰਨਾ ਵਧੀਆ ਹੁੰਦਾ।
ਫਾਲੇ ਬਹੁਤ ਵਧੀਆ ਬਣਾਏ ਹੋਏ ਆ, ਉਹਦੇ ਖੜੇ ਆ।
ਫਾਲੇ ਆ, ਰੋਟਾਵੇਟਰ ਆ ਦੇਖ ਲੈ, ਫਾਲੇ ਦੇਖ ਲੈ, ਉਹਦੇ ਕਿਹੋ ਜਿਹੇ ਫਾਲੇ ਖੜੇ ਹਰੇ ਜਿਹੇ ਉਹ। ਕੰਮ ਤਾਂ ਵਧੀਆ ਹੁੰਦਾ, ਇਹੀ ਗੱਲ ਹੀ। ਉਹ ਪਤਾ ਗੱਲ ਕਿ ਹਲੇ ਹੌਲੀ ਹਲੇ ਨਾਮ ਨਹੀਂ ਬਣਿਆ ਨਾ, ਜਿੱਦਣ ਨਾਮ ਬਣ ਗਿਆ ਲੋਕਾਂ ਨੇ ਫਿਰ ਆਪੇ ਲੈਣ ਲੱਗ ਜਾਣਾ।
ਸਕੰਜੇ ਆ ਬਾਈ ਬਹੁਤ ਆ, ਹੁਣ ਤਾਂ ਬੁਕਿੰਗ ਬਹੁਤ ਹੋਣ ਲੱਗ ਗਈ ਨਾ, ਬੁਕਿੰਗ ਬਹੁਤ ਹੈ। ਜਿਹੜਾ ਮੈਂ ਟਰਾਲਾ ਦੇ ਕੇ ਗਿਆ ਰਿਸ਼ਤੇਦਾਰਾਂ ਵਾਲਾ, ਉਹ ਇਹਨਾਂ ਨੇ ਮੈਨੂੰ ਦਿੱਤਾ ਤਾਂ ਮੰਨ ਕੇ ਚੱਲ ਹਲੇ ਕਣਕ ਬੀਜਣੀ ਸ਼ੁਰੂ ਕਰਨੀ ਤੀ ਆਪਾਂ ਨੇ, 5 ਮਹੀਨੇ ਦਾ ਟਾਈਮ ਦਿੱਤਾ ਤਾ, 5-6 ਮਹੀਨੇ ਲੱਗੂਗੇ ਕਹਿੰਦਾ ਵੀਰੇ। ਮੈਨੂੰ ਪਹਿਲਾਂ ਕਹਿੰਦਾ ਕਣਕ ਤੇ ਪਹਿਲਾਂ ਦੇ ਦੂੰਗੇ, ਫਿਰ ਮੈਨੂੰ ਕਹਿੰਦਾ ਉਹ ਨਾਲ ਰਿਸ਼ਤੇਦਾਰ ਕਹਿੰਦਾ ਯਾਰ ਜੇ ਮਾੜਾ ਜਿਹਾ ਮਹੀਨਾ ਕੁ ਲੇਟ ਹੋ ਗਿਆ ਕਹਿੰਦਾ, ਮੈਂ ਚੱਲ ਕੋਈ ਚੱਕਰ ਨਹੀਂ, ਤੂੰ ਦੇ ਦੀਂ ਜਦ ਦੇਣਾ ਹੋਇਆ।
ਤਾਂ ਕਣਕ ਲੰਘ ਜਾਣੀ ਹੈ।
ਹਾਂ, ਕਹਿੰਦਾ ਯਾਰ ਜੇ ਨਾ ਬਣਿਆ ਕਹਿੰਦਾ ਕਿਉਂਕਿ ਬੁਕਿੰਗ ਜ਼ਿਆਦਾ ਕਹਿੰਦਾ ਮੂਹਰੇ ਟਰਾਲੀਆਂ ਦੀ। ਮੈਂ ਕੋਈ ਗੱਲ ਨਹੀਂ ਬਾਈ। ਚੱਲ ਦੇਖਦੇ, ਬਾਕੀ ਤਿਆਰੀ ਹੋ ਰਹੀ ਆ। ਟਰਾਲੇ ਤਾਂ ਹੁਣ ਵੀ ਇਹਨਾਂ ਨੇ ਮੈਂ ਕਹਿੰਦਾ ਖਾਸੇ ਕੁ ਲਾਏ ਹੋਏ ਲਾਈਨ 'ਚ। ਤਿੰਨ ਖੜੇ ਆ, ਸੱਤ ਅੱਠ ਟਰਾਲੇ ਪਰਾਂ ਖੜੇ ਆ।
ਬਣੇ ਹੋਏ ਆ।
ਚੱਲ ਰਹੀ ਹੈ ਜਿਹੜੀ ਲਾਈਨ। ਅੱਜ ਤਾਂ ਇਹਨਾਂ ਨੇ ਉਹਦੇ ਕਰਕੇ ਬੰਦ ਕਰਿਆ ਵਾ ਕੰਮ। ਅੱਜ ਤਾਂ ਆਰਨੀ ਤੋਂ ਕਰਕੇ ਬੰਦ ਕਰਿਆ ਵਾ, ਨਹੀਂ ਕਿੱਥੇ ਉਰੇ ਮਸ਼ੀਨਾਂ ਚੱਲਦੀਆਂ, ਗੂੰਜ ਪੈਂਦੀ ਬਹੁਤ।
ਹਾਂ, ਤਾਂ ਹੀ ਸ਼ਾਂਤੀ ਅੱਜ ਉਰੇ, ਨਹੀਂ ਤਾਂ ਗੂੰ ਗਾਂ ਬਹੁਤ ਹੁੰਦਾ ਉਰੇ ਤਾਂ।
ਪ੍ਰੋਗਰਾਮ ਕਰਕੇ ਸ਼ਾਂਤੀ ਕਰੀ ਵਰਕਰਾਂ ਨੂੰ ਵੀ ਛੁੱਟੀ।
ਮਸ਼ੀਨ ਨਹੀਂ ਚੱਲਦੀ।
ਪ੍ਰੋਗਰਾਮ ਵਧੀਆ ਬਾਈ ਕਰਿਆ ਵਾ ਤੇ ਚਾਹ ਕੌਫੀ ਚੱਲ ਰਹੀ। ਫਰੈਂਚ ਫਰਾਈ ਪਾਪਾ ਮੈਂ ਕਹੀਂ ਛੱਡਿਆ, ਫਰੈਂਚ ਫਰਾਈ ਸਾਰੇ ਖਾ ਗਿਆ ਪੰਮਾ।
ਢਿੱਲੋਂ ਸਾਹਿਬ
ਖਾ ਕੇ ਪਲੇਟਾਂ ਤੇਰੇ ਮੂਹਰੇ ਪਈਆਂ।
ਢਿੱਲੋਂ ਸਾਹਿਬ ਵੀ ਪਹੁੰਚੇ ਹੋਏ ਆ, ਸਾਰੇ ਹੀ ਆਏ ਹੋਏ ਆ।
ਪਹੁੰਚੇ ਮਿਲਾਉਂਦੇ ਬਾਅਦ ਚ ਬਾਈ, ਫਿਲਹਾਲ ਤਾਂ ਅਸੀਂ ਮੈਂ ਚਾਹ ਚੂਹ ਪੀ ਲਈਏ, ਫੇਰ ਕਰਦੇ ਹਾਂ ਸ਼ੁਰੂ ਅੱਗੇ ਪ੍ਰੋਗਰਾਮ।
ਲੋ ਬਾਈ, 1 ਵੱਜ ਗਿਆ।
ਲੈ, ਇੱਕ ਤੇ ਜ਼ਿਆਦਾ ਹੋ ਗਿਆ, ਮੈਂ ਕਹਿੰਦਾ
ਇੰਨਾ ਕਿ ਪੂਰਾ 1 ਵੱਜ ਗਏ ਬਾਈ, ਆਪਾਂ ਪੁੱਜੇ ਪਏ ਆ 10:30 ਵਜੇ ਤੇ, ਵੇਟ ਕਰ ਰਹੇ ਹਾਂ।
1 ਵੱਜ ਕੇ 4 ਮਿੰਟ ਹੋ ਗਏ। ਕਾਫੀ।
R Nait ਦੀ।
ਚੌਥਾ ਕੱਪ ਚਾਹ ਦਾ।
ਚੌਥਾ ਕੱਪ ਕਾਫੀ ਦਾ ਹੈ, ਪੰਜਵਾਂ ਇੰਦਰ ਦਾ।
ਨਹੀਂ ਠੀਕ ਆ, ਠੰਡ ਆ ਬਾਈ, ਹੁਣ ਠੰਡ ਸਾਰੇ ਹੀ ਵੈਸ਼ਨੂੰ ਬੰਦਿਆਂ ਦਾ ਹੱਲੇ ਆਹੀ ਆ।
ਯਾਰ, ਜਿਹਨੇ ਸਾਹਮਣੇ ਸਮਝ ਗਏ ਅਗਲੇ।
ਹੈਂ?
ਸਮਝਣ ਵਾਲੇ ਸਮਝ ਗਏ ਬਸ। ਵੀ ਚੌਥਾ ਕੱਪ ਕਰਾ ਤੇਰਾ। ਸਮਝਦਾ ਹੁੰਦਾ ਇਸ਼ਾਰਾ ਕਾਫੀ ਹੁੰਦਾ।
ਬਹੁਤ।
ਐ ਮੈਂ
ਤਾਰ ਉਹਨੂੰ ਵਿਚਾਰੀ ਨੂੰ ਠੰਡ ਚ ਲਕੋਈ ਆ ਉਹ।
ਤਾਂ ਹੀ ਲਕੋਈ ਵੀ, ਧੁੱਪ ਆਊਗੀ ਤਾਂ ਨਿਕਲੂਗਾ।
ਤਾਂ ਨਿਕਲੂਗੀ। ਉਦਣ ਦਾ ਬਾਈ, ਜਿੱਦਣ ਦਾ ਮੀਂਹ ਪਿਆ, ਧੁੱਪ ਨਿਕਲੀ ਹੋਣੀ, ਮਾੜੀ ਨਿਕਲੀ ਅੱਜ ਸ਼ਾਮ ਨੂੰ।
ਪਹਿਲਾਂ ਕਹਿੰਦੇ ਠੰਡ ਨਹੀਂ, ਠੰਡ ਨਹੀਂ, ਦੇਖ ਲੈ ਠੰਡ ਨੇ ਦੁੱਖ ਤੋੜਤੇ।
ਹੁਣ ਇਹ ਲੋਹੜੀ ਤੱਕ ਆਹੀ ਕੁਛ ਰਹਿਣਾ।
ਉਹ ਚਾਹੀਦੀ ਯਾਰ।
ਚਾਹੀਦੀ ਆ ਫਸਲ ਨੂੰ।
20 ਦਿਨ ਠੰਡ ਪੈਣੀ ਆ, ਚਾਹੇ ਤਾਂ ਢੇੜਾ ਪਾਵੇ। ਮੈਂ ਤਾਂ ਕਹਿੰਦਾ ਹਾਲੀ ਮੈਂ ਸਮਝਾਵੇ ਤਾਪਮਾਨ।
ਬਰਫ਼।
ਹੋਰ ਕੀ, ਬਰਫ਼ ਪਵੇ। ਹੋਰ ਕੀ।
ਇਹ ਸਹੀ ਗੱਲ।
ਯਾਰ, ਤਾਂ ਹੀ ਆ ਬਾਈ ਠੰਡ ਦਾ।
ਬਾਈ, ਜੇ ਠੰਡ ਨਾ ਪਏ, ਕਣਕਾਂ ਨੇ 10 ਕੁਇੰਟਲ ਝਾੜ ਦੇਣਾ।
ਯਾਰ, ਸਾਰਾ ਸਾਲ ਆਪਾਂ ਢੇੜਾ ਢੇੜਾ ਪੈਂਦਾ ਗਰਮੀ ਚ।
35।
ਹੁਣ ਕਣਕਾਂ ਵੀ ਰੁਕ ਗਈਆਂ।
ਰਾਤ ਮੈਂ ਉੱਥੇ ਤਾਂ ਮਿਲ ਮਾ ਸੁੰਨ ਚੜ ਗਿਆ ਮੈਨੂੰ, ਠੰਡੀ ਹਵਾ ਚੱਲੇ ਬਹੁਤ।
ਹੁਣ ਨਾਲੇ ਹੋਰ ਵੀ ਆ ਨਾ ਤੇਰੇ ਅਰਸ਼ ਵੀ ਠੰਡ।
ਇੱਕ ਮੈਂ ਖੜਾ ਦੂਈ ਸਾਈਡ ਆ ਬਾਈ, ਉਹਦੀ ਚਿਮਨੀ ਦੀ ਭਾਫ ਵੀ ਸਾਰੀ ਉੱਥੇ ਗਿਰਦੀ।
ਪਰਲੇ
ਭਾਫ ਕਰੇ ਭਿੱਜ ਗਿਆ ਇਹ।
ਪਰਲੇ ਖੂੰਜੇ ਖੜਾ ਏ, ਉਹ ਪਰਲੀ ਸਾਈਡ ਹੈ ਨਹੀਂ ਜਿੱਥੇ, ਜਿੱਧਰਲੀ ਸਾਈਡ ਬਾਥਰੂਮ ਹੈ ਪਰਾਂ, ਉੱਧਰ ਖੜਾ ਏ, ਜਿੱਧਰ ਕੰਡਾ ਹੁੰਦਾ ਉੱਧਰ।
ਬਾਕੀ ਭਾਈ ਅੱਜ ਉਰੇ ਆਏ ਆ, ਕੱਲ ਨੂੰ ਅਸੀਂ ਫੇਰ ਉਰੇ ਆਉਣਾ।
ਉੱਥੇ ਲੱਗਿਆ ਹੋਇਆ ਬੈਗ। ਕੱਲ ਨੂੰ ਬਾਈ ਇੱਧਰ ਵੀ ਆਉਣਾ ਹੈ।
ਨਿੰਦਰ ਦੇ ਨਾਲ।
ਹਾਂ।
ਕਮੈਨ ਬਾਈ। ਉਹ ਚੀਜ਼ ਆਪਾਂ ਕੱਲ ਨੂੰ ਕੱਲ ਹੋਊਗੇ ਵੀ ਨਿੰਦਰ ਕਿਹੜੀ ਕਮੈਨ ਲੈ ਰਿਹਾ, ਕਿਆ ਲੈ ਰਿਹਾ, ਸਾਨੂੰ ਤਾਂ ਨੌਲੇਜ ਹੈ ਨਹੀਂ ਕਮੈਨਾਂ ਦੀ, ਕੱਲ ਨੂੰ ਇਹਦੇ ਨਾਲ ਗੱਲ ਕਰਾਂਗੇ।
ਆਪੇ ਦੱਸੂਗਾ ਇਹ।
ਦੱਸ ਦੂੰਗਾ, ਕੋਈ ਚੱਕਰ ਨਹੀਂ।
ਬਾਕੀ ਨਿੰਦਰ ਕੱਲ ਨੂੰ ਪਾਰਟੀ ਵੀ ਕਰੂਗਾ ਫਿਰ।
ਪਾਰਟੀ ਦਾ ਜਵਾਬ ਪਹਿਲਾਂ ਕਹਿੰਦੇ ਜਵਾਬ ਦਿੱਤਾ।
ਤਾਂ ਤਕੜੀ ਪਾਰਟੀ ਤਾਂ ਤਕੜੀ ਕਰਦਾ ਹੈ ਜਾਂ ਕਰਦਾ। ਪਾਰਟੀ ਤਾਂ ਸਾਨੂੰ ਤਾਂ ਪਿੰਡ ਆ ਕੇ ਕਰੂਗਾ।
ਤੇ ਮੈਂ ਯਾਰ ਗੱਗਾ ਤਾਂ 11 ਵਜੇ ਹੀ ਮੁੜਦੇ ਨੇ ਪਾਰਟੀ ਦੇ।
ਕਰੀ ਜਾਂਦੇ ਫੋਨ ਤੇ, ਕਿਹਾ ਕਿੱਥੇ ਰਹਿ ਗਏ?
ਲੱਭੀ ਜਾਓ।
ਹੋਰ ਮੈਂ ਹਲੇ ਇਹਨੂੰ ਛੱਡ ਕੇ ਘਰ ਆਇਆ, ਤੁਹਾਨੂੰ ਦੋਹਾਂ ਨੂੰ ਮੋਟਰ ਬੈਠੇ ਤੇ ਜਦ।
ਹਾਂ।
ਮੈਂ ਚੱਲ ਮੁੜ ਕੇ ਆਉਂਗਾ ਹੀ, ਘੰਟਾ ਡੇਢ ਘੰਟਾ ਲੰਘ ਵਿੱਚ ਤੇ। ਇਹ ਤਾਂ ਕਹਿੰਦਾ ਅਸੀਂ ਤਾਂ ਰੋਪੜ ਲੰਘ ਗਏ, ਮੈਂ ਹੁਣ ਕਿੱਥੇ ਮੁੜਨਾ ਇਹਨਾਂ ਨੇ।
ਅਸੀਂ ਤਾਂ ਵੀ 2, 3, 10, 11 ਵਜੇ ਆਏ ਤੇ
ਹੁਣ ਤਾਂ ਕਾਲਾ ਮਿਲ ਗਿਆ ਤਾ ਫਿਰ।
ਕਾਲਾ ਵੀ ਨਾਲੇ ਤਾਂ।
ਉਹ ਵੀ ਕਾਲਾ ਕਹਿ ਕੇ ਚਲੀ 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 ਆ ਕਰੀ ਗਿਆ ਕਾਲਾ।
ਹਾਂ, ਕਾਲਾ ਮਿਲ ਗਿਆ ਫਿਰ ਸਾਨੂੰ।
ਬਾਕੀ ਭਾਈ ਵੇਟ ਕਰ ਰਹੇ ਆ R Nait ਜੀ ਦੀ।
ਟਾਈਮ ਕਾਫੀ ਹੋ
ਤੇ ਦੇਖਦੇ ਆ ਕਦੋਂ ਤੱਕ ਆਉਂਦਾ। ਸਾਨੂੰ ਉਹਦੇ ਬਾਅਦ ਟਰਾਲੇ ਦੇ ਦਰਸ਼ਨ ਕਰਨ ਮੈਂ ਹੀ ਬੈਠਾ ਬਾਈ। ਕਹਿੰਦੇ ਇਹਦਾ ਰੰਗ ਬਹੁਤ ਵਧੀਆ ਵੀ, ਹੁਣ ਦੇਖਦੇ ਆ ਕਿਹੋ ਜਿਹਾ ਰੰਗ। ਮਿਲਟਰੀ ਰੰਗ ਆ ਵੈਸੇ ਨਾ, ਮਿਲਟਰੀ ਵਿੱਚ ਵੀ ਉੱਡ ਜਾ ਵੀ ਦੇਖਣਾ ਕਿਹੋ ਜਿਹਾ ਹੈ।
ਹੈਗਾ ਹਰਾ ਜਿਹਾ।
ਹਾਂ, ਮਿਲਟਰੀ ਵਾਲਾ, ਹਾਂ, ਉਹ ਵੀ ਹਰਾ ਖੜਾ।
ਮੇਰੀ ਪੱਗ
ਵਰਗਾ।
ਨਹੀਂ, ਇਹ ਨਹੀਂ ਹੈਗਾ।
ਨੀਂਦਰ ਵੀ ਮੈਚ ਕਰਕੇ ਲੱਗਦਾ ਮੈਨੂੰ।
ਨਹੀਂ, ਮੈਂ ਦੇਖਿਆ ਕੱਲ ਉੱਥੇ।
ਯਾਰ ਹੁਣ ਹਰੇ ਚ ਆ ਜਾਣੇ ਨਾ ਕਾਫੀ, ਲੈ ਫਿਰ ਲੈ ਜਾ। ਦੇਖਦੇ ਹੁਣ। ਇਹ ਤਾਂ ਹੁਣ ਰਿਵੀਲ ਹੋਊਗਾ ਜਾਂ ਆਪਾਂ ਆਹ ਘੁੰਡ ਚਕਾਈ ਹੋਊਗੀ।
ਕੱਲ ਇਹਦੇ ਸਟਿੱਕਰ ਲੱਗ ਕੇ ਆਏ ਹੋਣੇ, ਉੱਥੇ ਬਾਹਰ ਖੜਾ ਤਾਂ ਮੈਂ ਦੇਖਿਆ।
ਮਹੀਨੇ ਤੱਕ ਆਪਾਂ ਨੇ ਵੀ ਆਉਣਾ ਨਿੰਦਰ ਦੁਬਾਰਾ।
ਜਿਹੜਾ ਸਾਹਮਣੇ ਟਰਾਲਾ ਖੜਾ ਤੁਹਾਨੂੰ, ਉਹ ਦੇਖ, ਉਹ ਰੰਗ ਦੇਖੋ।
ਪੜਦਾ ਪਾਉਣਾ ਆਪਾਂ ਆਪਣੇ ਵਾਲੇ ਵੀ।
ਆਪਣੇ ਵਾਲੇ ਪਰ ਪਾਉਂਗੇ ਪੰਜੀਰੀ ਤੇ ਪਹਿਲਾਂ।
ਨਹੀਂ, ਨਹੀਂ।
ਸਾਈ ਦੇਣ ਆਉਣਾ ਜਿੱਦਣ ਉਦਣ।
ਝੰਡਾ ਇੱਕਣੇ ਪਾਉਣਾ ਲਾਲ।
ਸਾਰਾ ਕੁਛ ਪਵਾਉਂਗੇ ਤਾਂ। ਆਪਾਂ ਵੀ ਆਵਾਂਗੇ, ਸਾਰੇ ਬੁਲਾਉਂਗੇ ਬੰਦੇ ਆਪਣੇ ਜਿੱਦਣ ਲੈ ਕੇ ਗਏ।
ਦੇਖਦੇ ਕਿਆ ਬਣਦਾ। ਹਾਲੇ ਤਾਂ ਪਹਿਲਾਂ ਤਾਂ ਸਾਈ ਦਈਏ, ਫੇਰ ਬਾਅਦ ਦੀ ਗੱਲ ਹੈ।
ਸਾਈ ਦੇ ਦੇਣੀ, ਪ੍ਰਾਹੁਣਾ ਤਾਂ ਕਹਿੰਦਾ ਅੱਜ ਦੇ ਦੇ ਸਾਈ, ਮਹਾ ਨਹੀਂ ਹਲੇ ਜਿੱਦਣ ਸਾਈ
ਇਹ ਤਾਂ ਬਾਅਦ ਦੀ ਗੱਲ ਹੈ। ਨਹੀਂ, ਹਲੇ ਨਹੀਂ ਆਟ ਦਿੱਤਾ ਨਹੀਂ
ਇੰਨਾ ਦਿੱਤਾ ਨਹੀਂ ਗਿਆ ਹਲੇ।
ਚੱਕਰ ਦੱਸਾਂ ਕਿ ਜਿੰਨੀਆਂ ਵੀ ਸਾਈਆਂ ਦਿੱਤੀਆਂ ਬਾਪੂ ਹੈ ਨਹੀਂ ਤਾਂ ਨਾਲ।
ਹਲੇ।
ਹੁਣ ਜਿੱਦਣ ਟਰਾਲੇ ਦੀ ਦੇ ਕੇ ਦੇਣ ਆਉਣਾ, ਬਾਪੂ ਨੂੰ ਨਾਲ ਲੈ ਕੇ ਆਉਣਾ ਏ।
ਉਹਨੂੰ ਨਾਲ ਲੈ ਕੇ ਆਉਣਾ ਆ।
ਉਹਨੂੰ ਕਹਿਣਾ ਭਾਈ ਦੇ ਸਾਈ ਹੁਣ ਤੂੰ।
ਬਾਪੂ ਤਾਂ ਰੱਜ ਵੀ ਚਾਹੀਦਾ ਨਾਲ ਯਾਰ।
ਕਿਹਾ ਤਾਂ ਮੈਂ ਉਹਨੂੰ ਕਿਹਾ ਤਾਂ ਮੈਂ ਕਿਹਾ ਤੂੰ ਜਾਇਆ ਵੀ ਮੈਂ ਤਾਂ ਉੱਥੇ ਆ।
ਕਦੇ ਹਜ਼ੂਰ ਸਾਹਿਬ ਗਿਆ ਹੁੰਦਾ, ਕਦੇ ਕਿਤੇ ਗਿਆ ਹੁੰਦਾ ਉਹ।
ਕਹਿੰਦਾ ਨਹੀਂ ਤੁਸੀਂ ਜਾਇਓ।
ਸੇਵਾ ਤੇ ਜ਼ਿਆਦਾ ਰਹਿੰਦਾ ਉਹ, ਹਨਾ?
ਉਹ ਥੋੜਾ ਨਿਕਲਦਾ ਘੱਟ ਆ ਬਾਹਰ, ਘਰਾਂ ਜਿੰਨੀਆਂ ਮਰਜ਼ੀ ਗੱਲਾਂ ਮਾਰੀ ਜਾ।
ਠੰਡ ਮੰਨਦਾ।
ਕਹਿੰਦਾ ਠੰਡ ਮੰਨਦਾ।
ਇਹ ਠੀਕ ਆ, ਉਹ ਠੀਕ ਆ, ਸਿਆਣਾ ਬੰਦਾ ਆ।
ਬਾਹਰ ਨਹੀਂ ਨਿਕਲਦਾ।
ਹਰਸ਼ ਵੀ ਆੜੀ ਕਰ ਗਿਆ, ਮੈਂ ਫੋਟੋ ਚਣੀ ਮੈਂ
ਆਰਨੇ
R Nait ਨਾਲ ਕਹਿੰਦਾ ਫੋਟੋ ਖਿਚਾਉਣੀ ਮੈਂ, ਅੜੀ ਚ ਰਿਹਾ ਫਿਰ ਇਹ।
ਕਹਿੰਦਾ ਆਰਨੇ ਦਾ ਫੋਟੋ ਖਿਚਾਉਣੀ ਕਹਿੰਦਾ ਆਰਨੇ ਦਾ ਫੋਟੋ
ਇਹਨੂੰ
ਨਹੀਂ, ਮੈਂ ਉਹਨੂੰ ਉੱਥੇ ਸਵੇਰੇ
ਖਿਚਾਉਣੀ।
ਤਾਂ ਚਾਹ ਮਸਾ ਭਾਈ ਅਸੀਂ ਤਾਂ ਲੈ ਕੇ ਆਏ ਵੀ ਚੱਲ ਆਇਆ ਤੇਰੀ ਫੋਟੋ ਖਿਚਾ ਦਿੰਦੇ ਭਾਈ।
ਕਿਹਾ ਤਾ, ਉਹ ਮੈਂ ਸਵੇਰੇ ਕਿਹਾ ਬਾਪੂ ਨੂੰ, ਮੈਂ ਦੱਸਾਂ ਮੈਂ ਬਾਈ ਉੱਥੇ ਤਾਂ ਤੁਹਾਨੂੰ ਦੱਸਿਆ ਬਾਪੂ ਨੂੰ ਇਹਨੂੰ ਭੇਜਿਆ, ਮੈਂ ਕਿਹਾ ਵੀ ਇਹਨੂੰ ਠਾਲ, ਭਾਜੀ ਫੋਨ ਕਰਦਾ ਦਿਲਪ੍ਰੀਤ, ਕਹਿੰਦਾ 9 ਵਜੇ ਤੱਕ ਕੰਮ ਨਿਬੜ ਜਾਣਾ, ਕਹਿੰਦਾ ਤੁਸੀਂ ਆ ਜਾਓ ਆ ਜਾਓ।
ਤੇਰੀ ਫੋਟੋ ਖਿਚਾ ਦੂੰਗੇ।
1 ਵੱਜ ਗਿਆ।
1 ਵਜ ਗਿਆ ਹੈਂ। ਮੈਂ ਇਹਨਾਂ ਨੂੰ ਕਿਹਾ ਮੈਂ ਤੁਸੀਂ ਦੋਹੇ ਜਾਣੇ ਜਾ ਆਓ, ਇਹਨੂੰ ਵੀ ਕਿਹਾ ਪਤਾ ਕੱਲ ਦਾ ਬਾਈ ਨੂੰ, ਮੈਂ ਪੰਮੇ ਨੂੰ, ਮੈਂ ਤੁਸੀਂ ਜਾ ਆਇਓ।
ਉਹ ਐਂ ਪਤਾ ਕਿਆ ਗੱਲ ਆ, ਉਹਨਾਂ ਨੇ ਬਹੁਤ ਸਿਸਟਮ ਆ ਇਹਨਾਂ ਦਾ, ਆਪਾਂ ਨੂੰ ਲੱਗਦਾ ਵੀ ਇਕੱਲੇ ਗਾਉਂਦੇ ਹੀ ਆ ਨਾ, ਸਿਸਟਮ ਬਹੁਤ ਖਿਲਾਰੇ ਹੋਣੇ ਆ, ਸਾਰਾ ਸੈੱਟ ਕਰਕੇ ਆਉਣਾ
ਆਹੋ ਇਹਨਾਂ ਸਾਰਾ ਦੇਖਣਾ ਪੈਣਾ ਬਾਈ।
ਬਹੁਤ ਆ ਬਾਈ ਯਾਰ, ਬਹੁਤ ਕੁਝ ਹੁੰਦਾ।
ਹਨਾ।
ਆਪਾਂ ਨੂੰ ਲੱਗਦਾ ਵੀ ਲੇਟ ਰੇਟ ਆ ਵੀ ਬੜਾ ਬੰਦਾ, ਉਹਨੂੰ ਪਤਾ ਕਿਆ ਕਿਹੜੀ ਚੀਜ਼ ਚੱਲਦੀ ਉਹਦੇ ਅੰਦਰ, ਠੀਕ ਨਹੀਂ? ਬਾਕੀ ਆਣ ਚਲੋ ਸਾਡਾ ਕਿਸੇ ਦਾ ਘੰਟਾ ਹੋਇਆ ਬਹਿ ਜੂਗੇ, ਠੀਕ ਨਹੀਂ ਗੱਲ?
ਆਹ
ਚਲੋ ਬਾਈ ਕਰਦੇ ਆ ਵੇਟ, ਦੇਖਦੇ ਕਦੋਂ ਆਉਂਦਾ। ਲੋ ਬਾਈ ਵੇਟ ਕਰ ਰਹੇ ਆ R Nait ਬਾਈ ਦੀ, ਤੇ ਉਹ ਟਰੈਕਟਰ ਪੁੱਜਿਆ, ਹੁਣ ਟਰੈਕਟਰ ਦੇ ਦਰਸ਼ਨ ਵੀ ਕਰਾ ਦਿੰਦੇ ਆ। ਤੇ ਬਾਈ ਇਹ ਆ ਮੁੰਡੇ ਗਰੁੱਪ ਆਫ ਇੰਡਸਟਰੀਜ਼, ਜਿੱਥੋਂ ਟਰਾਲਾ ਲੈਣਾ ਏ, ਤੇ ਉਹ ਟਰਾਲਾ ਆਪਾਂ R Nait ਬਾਈ ਨੇ ਇਹ ਟਰੈਕਟਰ ਦੇ ਮਗਰ ਪਾ ਕੇ ਲੈ ਜਾਣਾ। ਟਰੈਕਟਰ ਪਹਿਲਾਂ ਆਇਆ ਵਾ, ਹੋਲੇ ਬਾਈ ਪੁੱਜਿਆ ਨਹੀਂ ਹੈਗਾ। ਬਾਕੀ ਟਰੈਕਟਰ ਦਾ ਰੰਗ, ਮੈਨੂੰ ਰੰਗ ਬਾਈ ਬਹੁਤ ਪਸੰਦ ਆਇਆ ਟਰੈਕਟਰ ਦਾ ਹੈ,
ਘਾਤ ਕੇ ਬਣਾਇਆ ਹੋਇਆ ਘਾਤ
ਜੈਡ ਬਲੈਕ
ਜੈਡ ਬਲੈਕ ਦੇ ਸਹੀ
ਸਪੈਸ਼ਲ ਤਿਆਰ ਹੋਇਆ।
ਸਪੈਸ਼ਲ ਤਿਆਰ ਹੋਇਆ ਵਾ, ਡਿਮਾਂਡ ਪਰੇ ਹੋਇਆ ਵਾ।
ਬਾਈ, ਇੰਜਣ ਬਹੁਤ ਤਗੜਾ, ਕਿਰਲੋਸਕਰ ਦਾ ਇੰਜਣ ਆ।
4x4 ਆ, ਪਿੱਛੇ ਟਾਇਰ 18 ਟਾਇਰ ਆ ਪਿਛਲੇ,
ਹਾਂ ਬਈ, 18 ਦੀ ਆਉਣਗੇ, ਕਿਰਲੋਸਕਰ ਦਾ ਇੰਜਣ ਆ ਇਹਦੇ ਵਿੱਚ, ਬਹੁਤ ਤਕੜਾ ਇੰਜਣ ਆ
ਤਕੜਾ। ਕਿੰਨੇ ਹਾਰਸ ਪਾਵਰ ਟਰੈਕਟਰ ਆ ਇਹ?
ਇਹ ਬਈ। 59 36, 59 36 ਹੋਊਗਾ ਇਹ। ਉਹ ਲਿਖਿਆ ਨਹੀਂ ਮੈਨੇ ਇੱਥੇ, ਮਾਰਕਾ ਹੋਊਗਾ ਉਹ 36 59 36 ਟਰੈਕਟਰ ਹੈ। ਬਹੁਤ ਤਕੜਾ ਟਰੈਕਟਰ
ਕੈਬਨ ਵੀ ਬਹੁਤ ਟੌਪ ਦਾ ਲਾਇਆ ਵਾ ਯਾਰ,
ਕੈਬਨ ਕੰਪਨੀ ਫਿਟਡ ਹੈ,
ਕਲੋ, ਖੁੱਲਾ ਡੁੱਲਾ ਕੈਬਨ ਆ,
ਕੰਪਨੀ
ਕੰਪਨੀ ਫਿਟ।
ਕੰਪਨੀ ਵੀ।
ਫਿਟਡ ਆ ਉਹ।
ਹਾਂ
ਤਿਆਰੀ ਕਰਾਇਆ ਅਗਲੇ ਨੇ ਕਹਿ ਕੇ ਵੀ ਆਹ ਕਰਨਾ। ਰੰਗ ਦੇਖ ਲਾ, ਆਹ ਰੰਗ ਦੇਖਿਆ ਕਿਤੇ ਟਰੈਕਟਰ ਦਾ ਰੰਗ ਹੈ?
R Nait ਦਾ ਹੀ ਆ ਇਹ।
ਉਹੀ ਤੈਨੂੰ ਕਹਿੰਦਾ ਮੈਂ,
ਗਾਣਾ ਦਾ ਸੁਣਿਆ ਤਾਂ ਉਹ ਨਾ ਇੱਧਰ ਦੇ ਨਾ ਉੱਧਰ ਦੇ, ਸਾਲੇ ਬਣਿਆ ਚਾ ਉੱਧਰ ਦੇ।
ਲਾਭ ਹੀਰੇ ਨਾਲ ਗਾਇਆ ਜਿਹੜਾ ਉਹਨੇ, ਉਹਦੇ 'ਚ ਖੜਾ ਟਰੈਕਟਰ ਇਹ।
ਉਹ ਉਹਦਾ, ਹਾਂ, ਉਹਦੇ ਵਿੱਚ ਗਾਣੇ ਚ ਟਰੈਕਟਰ ਇੱਥੇ ਇੱਥੇ ਖੜੇ ਨਹੀਂ ਗਾਉਂਦੇ ਹੁੰਦੇ ਇੱਥੇ ਐ।
ਨਹੀਂ ਯਾਰ ਉਹ ਖਿੱਚ ਜੀ ਪਾਉਂਦਾ ਖੜਾ ਕੋਲ ਹਨਾ।
ਬਹੁਤ ਤਕੜਾ
ਮੈਂ ਕਹਿੰਦਾ ਟਰਾਲੇ ਨੂੰ ਪਹਿਲਾਂ ਹੀ ਜੱਟ
ਲੈ ਹੁਣ ਲੈ ਤਾਂ ਲਿਆ, ਹੁਣ 4x4 ਲਈ ਜਾਣੇ। ਮੈਂ ਉਹ ਗੱਲ ਹੈ, ਸਪੈਸ਼ਲ ਤਿਆਰ ਹੋਇਆ ਹੋਇਆ ਟਰੈਕਟਰ।
ਵਧੀਆ ਟਰੈਕਟਰ ਇਹ ਸਹੀ।
ਉਹ ਲਿਖਿਆ ਬਾਹਰ ਨੇ।
ਜੱਕਾ ਖੜਾ ਦਾ ਸਾਂਗੜਾ ਸਾਂ ਖੜਾ ਮੈਂ ਮੂਹਰੇ ਆਏ ਢੁੱਠ ਕਰੀ ਇਦਾਂ ਲੱਗਦਾ ਖੜਾ ਟਰੈਕਟਰ ਬਾਈ, ਬਹੁਤ ਤਕੜਾ ਹੈ, ਰੋਬ ਦਾ ਹੈਗਾ।
ਹੂੰ ਰੋਬ ਦਾ ਬਹੁਤ
ਪਤਾ ਗੱਲ ਕਿਹਾ ਸੀ ਵੀ ਜਿਹੜਾ ਰੰਗ ਕਰਾਇਆ ਵਾ, ਰੰਗ ਮੈਨੂੰ ਬਹੁਤ ਪਸੰਦ ਆ ਟਰੈਕਟਰ ਦਾ।
ਰੰਗ ਕਾਲਾ ਇਹਨਾਂ ਦਾ ਸਾਰਾ।
ਰੰਗ ਕਾਲਾ ਜੱਟ
ਜੇ ਕਿਤੇ ਅਰਜਨ ਨੂੰ ਵੀ ਐ ਕਾਲਾ ਜੈਟ ਬਲੈਕ ਕਰਾ ਦਈਏ ਨਾ, ਅਰਜਨ ਨੂੰ ਕਰਾ ਦਈਏ ਜੈਟ ਬਲੈਕ, ਇਹੋ ਜਿਹਾ ਰੰਗ ਦੇ ਰੰਗ ਹੀ ਬਹੁਤ ਸੋਹਣਾ ਯਾਰ ਹੈ,
ਇਹਨੂੰ
ਟੇਪ ਲਵਾ ਦਿੰਦੇ ਆ, ਵਧੀਆ
ਰੰਗ ਬਹੁਤ ਤਕੜਾ ਰੰਗ ਯਾਰ।
ਸੋਹਣਾ ਲੱਗ ਸਕਦਾ।
ਟੇਪ ਲਵਾ,
ਟੇਪ ਨਹੀਂ, ਟੇਪ ਨਾਲ ਗੱਲ ਨਹੀਂ ਬਣਦੀ, ਸ਼ਾਈਨ ਨਹੀਂ ਆਉਂਦੀ ਉਨੀ ਯਾਰ।
ਟੇਪ ਚੀਕ ਵੀ ਪੈ ਜਾਂਦੀ ਹੈ।
ਜਿਹੜੀ ਸ਼ਾਈਨਿੰਗ ਆ ਨਾ, ਉਹ ਲਾਉਣੀ ਰੰਗ ਨਾਲੇ।
ਮੈਂ ਵੀ ਕਰਾਏ ਨੰਬਰ ਸਾਰੇ।
12 ਦੇ, 12 ਦੇ ਆ?
12 4 24 ਦੇ ਆ।
12 ਦੇ
12 4 24 ਦੇ ਪੰਮੇ ਵਾਲੇ ਨੂੰ 12 4 28 ਦੇ ਪਿੱਛੇ। 12 4 24 ਦੇ।
ਬਾਕੀ ਫਿਰ ਕਰ ਰਹੇ ਵੇਟ, ਦੇਖਦੇ ਹੁਣ ਕਦੋਂ ਤੱਕ ਆਉਂਦਾ ਬੰਦਾ।
ਟਾਈਮ ਲੱਗ ਗਿਆ ਯਾਰ।
ਬਹੁਤ ਟਾਈਮ ਲਾਤਾ ਬਾਈ ਬੰਦੇ ਨੇ। 10 ਵਜੇ ਦਾ ਟਾਈਮ ਆ, 2, 2:30, 3 ਵੱਜ ਗਏ ਹੋਣੇ ਹੁਣ ਤਾਂ।
ਲੱਗੇ।
ਦੇਖ ਕਿੰਨਾ ਵੱਜ ਟਾਈਮ ਤੇ ਕਿੰਨਾ, 2:25 ਹੋ ਗਏ?
ਇੰਨਾ ਟਾਈਮ ਹੋ ਗਿਆ ਵੀਰੇ? ਹੋਰ 1:25 ਹੋਇਆ।
ਨਾ, 2 ਤਾਂ ਮੈਂ ਦੇਖਿਆ ਯਾਰ, 2:25 ਹੋ ਗਏ।
ਵੱਜ ਗਏ।
9 ਵਜੇ ਆਉਣਾ ਤੀ ਵੀਰੇ।
ਚੱਲ, ਠੰਡ ਆ ਨਾ, ਧੁੰਦ ਪੈ ਗਈ ਹੋਣੀ।
ਟ੍ਰੈਫਿਕ ਆ।
ਆਊਗਾ ਅਗਲੇ 100 ਹੁੰਦਾ ਏ ਰਸਤੇ 'ਚ।
ਚਲੋ, ਹੋਣੀ ਦਿੱਕਤ ਕੋਈ।
ਉਹ ਐ ਹੁਣ ਆਪਾਂ ਨੂੰ ਕਿਹੜਾ ਕਹੇ, ਹੁਣ ਆਪਣਾ
ਆ ਹੁੱਕ।
ਇੱਕਣੇ ਆਏ, ਇਹਨਾਂ ਨੂੰ ਇੱਕਣੇ ਦਿੰਦੇ ਆ ਕਰਤਾਰ ਵਾਲੇ।
ਹੁੱਕ ਮਜ਼ਬੂਤ ਹੈ, ਹਲਕੀ ਹੈ?
ਘੁੰਮਦੀ ਜਾਣੀ।
ਇਹ ਤਾਂ ਮੰਨ ਲਓ ਦੀ ਹਲਕੀ ਜਿਹੀ ਆ।
ਉਹ ਹੈ ਸਿੰਪਲ ਲੱਗੀ ਹੋਈ ਆ।
ਇਹ ਵੀ ਐਂ ਚਾਹੀਦੀ ਸੀ ਸ਼ਾਫਟ।
ਸ਼ਾਫਟ ਨਹੀਂ? ਹਲੇ ਵੀ ਨਹੀਂ ਚੱਲਣੀ ਬਾਬੇ।
ਐਂ ਹਲੇ ਵੀ ਚੱਲਣੀ, ਘੁੰਮਣੀ ਨਹੀਂ ਉਦੋਂ ਤੱਕ ਤਾਂ।
ਉਹ ਬਾਬੇ ਇਹਦੀ ਉੱਚੀ ਆ ਸ਼ਾਫਟ, ਆਪਣੇ ਵਾਲੇ ਦੀ ਸ਼ਾਫਟਾਂ ਨੀਵੀਆਂ ਮਹਿੰਦਰਾ ਦੀਆਂ।
ਫਾਇਦਾ ਕਿੱਡਾ।
ਪੈ ਜਾਂਦੀ ਆ।
ਤਾਂ ਹੁੱਕ ਨੀਵੀਂ ਪਾਈ ਹੋਈ ਉਹਨੇ।
ਯਾਰ ਇਹਦੇ ਮਗਰ ਤਾਂ ਕੋਈ ਪਿਆ ਵੀ ਨੀ ਲੱਗਦਾ ਮੈਨੂੰ।
ਕੈਬਨ ਵਾਲਾ ਨਜ਼ਾਰਾ ਯਾਰ ਸਾਲਾ, ਕੈਬਨ ਬਹੁਤ ਸੋਹਣਾ ਲੱਗਦਾ।
ਆਹ ਖੁੱਲ੍ਹਾ ਮਗਰ ਨੂੰ ਯਾਰ।
ਮੈਂ ਵੀ ਕਹਿੰਦਾ ਕੈਬਨ ਬਹੁਤ ਸੋਹਣਾ।
ਇੱਕ ਗੱਲ ਤੁਹਾਨੂੰ ਮੈਂ ਜਗ੍ਹਾ ਅਰਜਨ ਮੈਂ ਜ਼ਿਆਦਾ ਬਹਿਣ ਨੂੰ।
ਅਰਜਨ ਦਾ ਬਹੁਤ।
ਇਹ ਆਪਾਂ ਖੁੱਲ੍ਹਾ ਡੁੱਲ੍ਹਾ ਕਹਿੰਦੇ ਆ ਨਾ, ਮੈਂ ਵਿੱਚ ਬਹਿ ਕੇ ਦੇਖਿਆ ਤੇ ਥੋੜ੍ਹਾ ਜਿਹਾ ਸਪੇਸ ਮੈਨੂੰ ਘੱਟ ਲੱਗੀ ਮੇਰੇ ਹਿਸਾਬ ਨਾਲ ਕਿ ਮੈਂ ਤੈਨੂੰ ਪਤਾ ਸਰੀਰ ਵੀ ਜ਼ਿਆਦਾ ਵੱਡਾ ਨਾ।
ਦੇ ਲਿਖਿਆ ਕਰਤਾਰ।
ਆ ਮਾਡਲ ਲੱਗ ਗਿਆ ਪਤਾ ਭਾਈ, ਲੈ।
5936।
5936 ਆ।
ਲੈ 60, 65, 5936।
60 ਹੈ। 18 ਦੇ ਟਾਇਰਾਂ 'ਚ ਹੈ।
ਕਿਆ ਰਾਏ ਹੈ ਜੀ ਟਰੈਕਟਰ ਬਾਰੇ?
ਬਹੁਤ ਵਧੀਆ ਬਾਈ, ਇੱਕ ਨੰਬਰ।
ਚਲੋ ਜੀ, ਬਾਕੀ ਕਰ ਰਹੇ ਹਾਂ, ਵੇਟ ਕਰਦੇ ਹਾਂ।
ਕਰਤਾਰ ਦੀਆਂ ਮਸ਼ੀਨਾਂ ਵੀ ਇੱਕ ਨੰਬਰ ਹੈ, ਟਰੈਕਟਰ ਵੀ ਇੱਕ ਨੰਬਰ ਹੈ। ਕਰਤਾਰ ਇੱਕ ਨੰਬਰ।
ਇੱਕ ਵਾਰੀ ਫੇਰ ਪਾ ਬਾਈ, ਹੁਣ ਮੈਂ ਚੱਕਣੇ ਆ।
ਇੱਕ ਵਾਰ ਫੇਰ ਪਾਓ, ਇੱਕ ਵਾਰੀ ਫੇਰ।
ਵੀਡੀਓ ਬਣਾ ਦੇ। ਅਰੇ ਤੁਸੀਂ ਵੀ ਵੀਡੀਓ।
ਬਣਾ, ਬਣਾ।
ਚਲਾ ਦੇ ਵੀਰੇ, ਚਲਾ ਦੇ। ਚਲਾ ਦੋ, ਚਲਾ ਦੋ ਬਾਈ।
ਚੱਕ ਦੀ ਕੁੰਡ ਚਕਾਈ ਫਿਰ।
ਥੋੜਾ ਵਿੱਕੀ, ਸਾਈਡ ਲਓ ਇੱਧਰ, ਸਾਈਡ ਲਓ।
ਚਲਾਉਣੇ ਚਲਾਉਣੇ।
ਪੂਰੀ ਰੀਝ ਲਾ ਤੀ। ਹਾਂ ਸਹੀ।
ਉਹ ਮੈਨੂੰ ਵੇਖ ਲੈ, ਤੂੰ ਫੋਨ ਬਣਾਈ ਵੀਡੀਓ।
ਹੈਪੀ, ਤੁਸੀਂ ਖੜੇ ਹੋ ਰਹੇ ਬਾਈ ਉਹਨਾਂ ਨਾਲ।
ਹਾਂ, ਉਹੀ ਕਰ ਰਿਹਾ।
ਪਹਿਲਾਂ ਬਾਕੀ ਵੀ ਪਿੱਛੇ ਨੂੰ ਹੋ ਜਾਓ।
ਇੱਕੋ ਕੇਕ
ਆ ਦੇ ਉੱਪਰ ਰੱਖ ਕੇ ਚਲਾ ਦੇ ਇੱਥੇ।
ਇੱਧਰ ਨੂੰ ਲਿਆ, ਇੱਧਰ ਨੂੰ ਲਿਆ। ਹਾਂ, ਉੱਧਰ ਸਿੱਧਾ ਹੋ ਜਾਊਗਾ ਨਾ।
ਹਾਂ, ਇਹ ਦਿਖ ਜੂਗਾ ਆਪਾਂ ਨੂੰ।
ਆਪਣਾ ਸਮਾਨ ਹੀ ਲਿਆਉਂਦੇ, ਸ਼ੋਅ ਲਾ ਲੈਂਦੇ ਯਾਰ।
ਕੋਈ ਨਹੀਂ, ਫੇਰ ਸਹੀ, ਫੇਰ ਸਹੀ।
ਲਓ ਜੀ ਸਰ।
ਲਓ ਜੀ, ਕੱਢੀਏ ਵੀਰੇ। ਆਓ।
ਹਾਂ ਜੀ।
ਵੀਰੇ, ਬਹੁਤ ਬਹੁਤ thank you ਤੁਹਾਡਾ, ਮਿਹਰਬਾਨੀ ਜੀ। ਬਹੁਤ ਬਹੁਤ thank you.
Thank you ਵੀਰੇ, ਮਿਹਰਬਾਨੀ। ਕਿੱਦਾਂ ਵੀਰੇ, ਠੀਕ ਹੋ? ਕਿਰਪਾ ਵੀਰੇ, ਕਿਰਪਾ। ਕਿਹੜੀ ਸਿਟੀ ਤੋਂ ਅਮਰੀਕਾ ਚ?
ਲੋ ਬਾਈ, ਉਹ ਤੁਹਾਨੂੰ ਟਰਾਲੀ ਦੇ ਦਰਸ਼ਨ ਕਰਾਉਣਾ ਸਾਰੀ ਦੇ।
ਬਿਲਕੁਲ, ਬਿਲਕੁਲ।
ਟਰਾਲੀ ਦਾ ਡਿਜ਼ਾਈਨ, ਰੰਗ ਮਿਲਟੀਆ ਰੰਗ ਹੈ। ਪਹਿਲਾਂ ਪੰਜਾਬ ਦਾ ਸਟਿੱਕਰ, ਜੀਪ, ਮੁੰਡੇ ਗਰੁੱਪ ਵਾਲਿਆਂ ਦਾ ਲੋਗੋ ਇਹ MAI। ਤੇ R9 ਦੀ ਆਪਣੀ ਨੌਮ R9 ਦਾ, ਬਿਗ ਬਿਗ ਮੈਨ, ਵੱਡੇ ਬੰਦੇ। ਆਹ ਲੋਗੋ MG ਦਾ ਆ ਗਿਆ।
ਇੱਕ ਮਿੰਟ, ਮੈਂ ਤੈਨੂੰ ਰੁਕ ਕੇ ਕਰਦਾ ਫੋਨ, ਸ਼ਾਮ ਨੂੰ ਮਿਲਦੇ ਆ।
ਨਾਮ ਬਹੁਤ ਸੋਹਣਾ, ਮੁੰਡੇ ਗਰੁੱਪ ਹੈ। ਮੁੰਡੇ ਹੀ ਰਹਿਣਗੇ ਜੀ, ਮੁੰਡੇ ਹੀ ਰਹਿਣਗੇ। ਇਹ 100-100 ਸਾਲ ਤੱਕ ਦੇ ਹੋ ਗਏ, ਮੁੰਡੇ ਹੀ ਰਹਿਣ।
ਮੁੰਡੇ ਗਰੁੱਪ, ਮੁੰਡੇ ਗਰੁੱਪ ਦੀ ਰਹਿਣਗੇ। ਜਾਂ ਦੋ
ਪੰਪ ਦੇ ਵੀਰੇ ਡਬਲ ਹੈ ਨਾ? ਡਬਲ। ਆਪਾਂ ਉਹ ਇੱਥੇ ਹੀ ਹੋ ਜਾਣਾ ਹਨਾ, ਟਰੈਕਟਰ ਲੈ ਆਏ ਨੀ ਕਾਲੇ?
ਕਰ ਲੈਣਾ ਇੱਥੇ ਹੀ।
ਉਹ ਆਪਾਂ ਕਰਾਂਗੇ, ਟਰੈਕਟਰ ਅੰਦਰ ਆ ਜੂਗਾ,
ਮੰਗਵਾ ਲਓ। ਠੀਕ ਹੈ ਵੀਰੇ, ਆਪਣੇ ਫੈਮਿਲੀ ਨਾਲ ਕਰਾ
ਹਾਂਜੀ, ਹਾਂ, ਫੈਮਿਲੀ ਨਾਲ। ਬਾਕੀ ਹੁਣ ਹਰਸ਼ਵੀਰ ਨੂੰ ਦਵਾਈਏ ਟਰਾਲੀ ਫਿਰ।
ਕਿਹਾ ਇਹਨੂੰ ਮੈਂ, ਮੈਂ ਕਿਹਾ ਟਰੈਕਟਰ ਵੀ ਨਾਲ ਜਿਹੜਾ ਕੈਬਨ ਬਾਹਰ ਖੜਾ ਹੈ, ਕਹਿੰਦਾ ਹੁਣ ਕਦੇ
ਨਹੀਂ, ਨਹੀਂ, ਟਰੈਕਟਰ ਨਹੀਂ ਬਦਲਣਾ, ਟਰੈਕਟਰ ਨੂੰ ਉਹਨੂੰ ਕੈਬਨ ਲਵਾ ਦਾਂਗੇ।
ਬਹੁਤ ਟੌਪ ਦੀ ਆ ਉਹ।
ਟਰੈਕਟਰ ਨੂੰ ਤਾਂ ਅਸੀਂ ਨੂੰ ਕੈਬਨ ਲਵਾ ਦਾਂਗੇ।
ਕੈਬਨ ਲਵਾਉਣਾ ਹੈ।
ਹਾਂ।
ਬਸ ਤੈਨੂੰ ਗੰਨੇ ਗੁੰਨੇ ਵਾਸਤੇ ਫਾਇਦਾ ਰਹੂਗਾ ਹਨਾ ਉਹਦਾ, ਜੇ ਕੈਬਨ।
ਠੰਡ 'ਚ ਫਾਇਦਾ ਬਾਈ ਬਹੁਤ ਆ।
ਹਾਂ।
ਗੰਨਾ ਹੈਗਾ, ਗੰਨਾ? ਗੰਨਾ ਫੇਰ ਬਹੁਤ ਫਾਇਦਾ।
ਗੰਨੇ ਵਾਸਤੇ
ਇਹਦੇ ਕੋਲ ਪੁਆਇੰਟ।
ਨਾ ਹੁਣ
ਇਹਦੀ ਟਰਾਲੀ ਵੀ ਦੇਣੀ ਹੈ ਇਹਨੂੰ ਬੜੀ, 17-18 ਫੁੱਟੀ ਕਰਵਾਉਣੀ।
ਨਹੀਂ, ਫਿਰ 24 ਡਬਲ ਧੁਰੇ ਵਾਲੀ। ਨਹੀਂ, ਰਾਹ ਨਹੀਂ।
ਸਾਡੇ ਰਸਤੇ ਨਹੀਂ ਹੈਗੇ, ਸਾਨੂੰ ਤਾਂ 15 ਫੁੱਟੀ ਕੱਢਣੀ ਔਖੀ ਹੋ ਜਾਂਦੀ ਹੈ। ਹੋਰ ਬਣਾਉਣੀ ਤਾਂ ਹੈਗੀ, 18 ਬਣਾਉਂਗਾ।
ਟਰਾਲੀ 20
18 ਬਣਾਈ ਘੱਟੋ ਘੱਟ, 18 ਬਣਾ ਲਈ। ਵੈਸੇ ਤਾਂ ਹੁਣ ਵੀਰ ਦੀ ਬਣਾਉਣੀ ਹੈ, ਇਹਦੀ ਡਬਲ ਧੁਰੇ ਵਾਲੀ ਕਰਵਾਉਣੀ ਹੈ।
ਧੁਰੇ ਵਾਲੀ ਬਣਾਉਣੀ।
ਇਹਦੀ ਤਾਂ
ਤੁਹਾਡੇ ਜਗ੍ਹਾ ਹੋਊਗੀ ਜੀ ਫਿਰ ਕੱਢਣੇ ਨੂੰ।
ਸਾਡੇ ਰਸਤੇ ਨਹੀਂ ਮਾੜੇ, ਰਸਤੇ ਬਹੁਤ ਔਖੇ ਆ।
ਇੱਧਰ ਨੂੰ ਥੋੜੇ ਰਸਤੇ ਦੀ ਦਿੱਕਤ
ਸਾਡੇ ਰਸਤੇ ਨਹੀਂ ਹੈਗੇ।
ਪਪੂਲਰ ਬਹੁਤ
ਹੁਣ ਇਹ ਲੱਗਦਾ ਆਪਾਂ ਨੂੰ ਡਬਲ ਧੁਰੇ ਵਾਲੀ ਬੜੀ ਆ, 2 ਸਾਲ ਨੂੰ ਉਹ ਵੀ ਛੋਟੀ ਓ ਲੱਗਣੀ।
ਹਾਂ।
ਆ ਪਿੱਛੇ ਜਦ ਮੈਂ 2017 ਚ ਬਣਾਈ ਆ 16 ਫੁੱਟੀ, ਜਦ ਨਾਲੇ ਤਾਂ ਕਰੀਆ ਮੋੜੇਗਾ ਕਿੱਥੇ?
ਪਤਾ ਗੱਲ ਕੀ ਜੀ, ਟਰਾਲੇ ਤਾਂ ਅਪਡੇਟ ਹੋਈ ਜਾਣੇ, ਸਾਡੇ ਰਸਤੇ ਨਹੀਂ ਅਪਡੇਟ ਹੁੰਦੇ ਹੈਗੇ। ਹਲਾ ਉਹੀ ਉੱਥੇ ਖੜਾ ਟਰਾਲਾ ਜਦਾਂ ਹੀ, ਰਸਤਾ ਨਹੀਂ ਵੱਧਦਾ।
ਜਦ 605 ਲਿਆ ਤਾਂ ਪਹਿਲਾਂ ਉਹ ਕਿੱਡਾ ਲੱਗਦਾ ਤਾ ਟਰੈਕਟਰ, ਹੁਣ 655 ਵੀ ਛੋਟਾ ਲੱਗਦਾ।
ਉਹ ਨਾਰਮਲ ਜਿਹਾ ਹੋ ਗਿਆ ਵੀ ਛੋਟਾ ਜਿਹਾ, ਠੀਕ ਹੈ।
ਇਹ ਵੀ ਛੋਟਾ ਲੱਗਦਾ ਹੈ। ਦਿੱਲੀ ਉਹ
ਉਹੀ ਆ ਵੀ ਜਾਏ, ਸਮਾਂ ਆਈ ਜਾਂਦਾ।
ਸਮੇਂ ਦੇ ਹਿਸਾਬ ਨਾਲ ਫਿਰ ਹਰੇਕ ਸੰਦਾ ਵੀ ਹੁਣ 18 ਫੁੱਟੀ ਟਰਾਲੀ ਹੁਣ ਬੜੀ ਲੱਗੂਗੀ, ਪਰ ਜਿਉਂ ਜਿਉਂ ਇਹਨੇ ਵਰਤੀ ਜਾਣੀ ਹੈ ਫਿਰ।
16 ਹੈ ਨਾ?
ਇਹ ਤਾਂ 15 ਹੈ।
15?
ਹਾਂ।
ਜਿਹੜੇ ਹਿਸਾਬ ਨਾਲ ਟਰੈਕਟਰ ਆ, ਗੰਨਾ 200 ਦੇ ਉੱਪਰ ਜਾਣਾ ਚਾਹੀਦਾ।
ਹੋਰ ਗੱਲਾਂ ਦੀ ਗੱਲਾਂ ਬਾਈ, R Nait ਸੁਣਿਆ ਹੈਗਾ ਤਾਂ ਬੰਦਾ, ਮੈਂ ਕਹਿੰਦਾ ਇੱਕ ਨੰਬਰ ਬੰਦਾ, ਹੀਰਾ ਬੰਦਾ। ਜਿੰਨੇ ਵੀ ਉਹਦੇ ਬੰਦੇ ਦੇਖ ਲਾ, ਸਾਰਿਆਂ ਨੂੰ ਪੁੱਛੇ, ਫੋਟੋ ਫੋਟੋ ਤਾਂ ਰਹਿ ਤਾਂ ਨਹੀਂ ਗਿਆ ਕੋਈ।
ਬਿਲਕੁਲ, ਬਿਲਕੁਲ, ਵੀਰ ਨੇ ਸਾਰਿਆਂ ਨਾਲ।
ਨਹੀਂ, ਇੰਨੀ ਚੜ੍ਹਾਈ ਹੋਵੇ ਕਿਸੇ ਦੀ, ਅਗਲਾ ਹਾਂ, ਮੈਂ ਕਹਿੰਦਾ ਬਹੁਤ ਵਧੀਆ।
ਬਹੁਤ ਵਧੀਆ ਸੁਭਾਅ ਦਾ ਮਾਲਕ।
ਨੇਚਰ ਵਧੀਆ।
ਰੂਹ ਖੁਸ਼ ਕਰਦੀ ਹੈ।
ਕਹਿ ਕੇ ਗਿਆ ਕਹਿੰਦਾ ਕੋਈ।
ਬਿਲਕੁਲ, ਬਿਲਕੁਲ। ਮਿਲਦਾ ਪੂਰਾ ਐਨ ਡਾਊਨ।
ਹਾਂ, ਨਹੀਂ ਮਿਲਦਾ।
ਭਾਜੀ, ਇਹ ਫਲ ਵੀ ਮੈਨੂੰ ਲੱਗਦਾ ਉਹਦੇ ਤਿਆਰ ਹੋ ਰਹੇ ਦੂਏ।
ਇਹ ਗੁਲਾਬ ਸਿੱਧੂ ਦੇ ਹਲ ਆ। ਆ ਜਾ।
ਗੁਲਾਬ ਸਿੱਧੂ ਦੇ ਹਲ ਆ।
ਉਹ ਵੀ ਬੰਦਾ ਘੈਂਟ ਆ।
ਬਾਈ ਗੁਲਾਬ ਸਿੱਧੂ ਜਿਹੜਾ ਸਿੰਗਰ ਆ, ਉਹਦੇ ਹਲ ਆ ਇਹ।
ਆ ਸਿੰਗਰ ਗੁਲਾਬ ਸਿੱਧੂ ਦੇ ਬਾਈ।
ਬਰਨਾਲਾ ਸਪੈਸ਼ਲ ਪਾਇਆ ਗੁਲਾਬ ਸਿੱਧੂ।
ਇਹ 11 ਦੇ, 11 ਦੇ।
ਉਹ ਵੀ ਆਊਗਾ ਹੁਣ।
ਜੌਂਡੀਅਰ ਦੇ, ਜਿਹੜਾ ਬਾਈ ਨੇ ਜੌਂਡੀਅਰ 52 10
ਰੰਗ ਵੀ ਤਾਂ ਜੌਂਡੀਅਰ ਨਾਲ ਦੀ ਕਰਵਾਇਆ।
ਜੌਂਡੀਅਰ ਨਾਲ ਦੇ। ਇਹ ਆ ਗਿਆ ਜੌਂਡੀਅਰ ਕਲਰ, ਉਹ ਦੂਜਾ ਆ ਗਿਆ ਮਿਲਟਰੀ ਕਲਰ ਆ ਗਿਆ। ਆ ਗਿਆ ਜੀ, 20 ਕੁ ਮਿੰਟ। ਕਲਰ ਕੁਲਰ ਇਹਦੇ ਪਰ ਵੀ ਦੇਖ ਲਓ ਯਾਰ।
ਉਹ ਹਾਲੈਂਡ ਵਾਲਾ।
ਨਿੰਦਰ, ਠੀਕ ਆ, ਫਿਰ ਕੱਲ੍ਹ ਨੂੰ ਮਿਲਦੇ ਆ।
ਚੱਲਦੇ ਆ, ਚੱਲਦੇ ਆ। ਗਿੱਲ ਕਾਹਲੀ ਬਹੁਤ ਕਰੀ ਨਾ, ਕਿਆ ਗੱਲ ਆ?
ਗਿੱਲ ਕਾਹਲੀ ਕਿਆ, 9 ਵਜੇ ਦੇ ਆਏ ਪਏ ਆ।
ਪਨੀਰ ਵਾਲੇ ਪਕੌੜੇ ਖਾਧੇ ਆ ਬਾਈ, ਜਿਆਦੇ ਹੁਣ ਸਰੀਰ ਹੋ ਗਿਆ ਭਾਰਾ, ਪਨੀਰ ਹੁੰਦਾ ਭਾਰਾ, ਉਹਨੇ ਔਖਾ ਕਰਿਆ ਹੋਇਆ।
ਮੈਂ ਕਹਿੰਦਾ ਇਹਨੂੰ 20 ਫੋਨ ਆਲੇ ਹੋਣੇ ਵੀਰ ਨੂੰ ਜੱਦੇ ਨੂੰ।
ਮੈਂ ਕਈ ਫੋਨ ਤਾਂ ਚੱਕੇ ਨਹੀਂ, ਬਾਈ ਕੋਲ ਸੀਗੇ। ਹਾਂ।
ਮਸ਼ੀਨ ਦੇਖਣ ਤੇ।
ਉਹ ਹਾਂ, ਮਸ਼ੀਨ ਕੋਈ ਆਈ ਹੋਈ ਆ ਪਾਲਟੀ ਘਰੇ।
ਨਾ, ਨਾ, ਉਹ ਤਾਂ ਫਿਰ ਨਾ, ਨਾ, ਰੋਟੀ ਜੋਗਾ ਕਰ।
ਰੋਟੀ ਜੋਗਾ ਕਰ ਲਈਏ।
ਆਓ ਚੱਲੀਏ ਘਰ ਨੂੰ।
ਆਵਾਂਗੇ। ਤੇ ਤਾਂ ਨੇੜੇ ਆ ਕੇ ਫੋਨ ਕਰਦਾ ਤੁਹਾਨੂੰ ਵੀ ਅਸੀਂ ਆ ਗਏ। ਕੋਲ ਆ ਕੇ ਫੋਨ ਕਰਦਾ।
ਨਾ, ਨਾ, ਬਿਲਕੁਲ। ਵੀਰ ਤਾਂ ਆ ਲਿਆ ਕਈ ਵਾਰ, ਹਲੇ ਸਾਥੇ ਨਹੀਂ ਗੇੜਾ ਲੱਗਿਆ ਹੈਗਾ।
ਠੀਕ ਹੈ ਜੀ।
ਇਹਨੂੰ ਪੰਪ ਮੰਗਾ ਲਿਆ ਦੂਆ ਡੀਜ਼ਲ ਵਾਲਾ।
ਵਧੀਆ ਪੁਰਜਾ ਉਹ।
ਹਾਂ, ਉਹ ਆ ਗਿਆ ਵੀਰ ਤੇ ਪਹੁੰਚ ਗਿਆ।
ਫਿੱਟ ਫੁੱਟ ਕਿਵੇਂ ਕਰ ਲਓ,
ਹਾਂ, ਪਹਿਲਾਂ ਉਹ ਫੋਟੋ ਆ ਜਾਣ।
ਵੀਡੀਓ ਪਾਈ ਹੋਈ ਆ।
ਆਪੇ ਕਰਾ ਕੇ ਜਾਓ, ਜਿਹਨੇ ਮੰਗਾਇਆ ਉਹ ਪਾ ਕੇ ਜਾਓ, ਲਵਾ ਕੇ।
ਜਿਹੜਾ ਉਹ ਨਾ ਟੈਂਕੀ ਵਾਲੀ ਉਹ ਗੋਬਿੰਦਗੜ੍ਹ ਤੋਂ ਹੀ ਪਾਉਣੀ ਆ ਉਹ ਬਾਈ ਨੇ ਫੋਟੋਆਂ, ਜੇ ਉਹਨੇ ਪਾਤੀਆਂ ਤਾਂ ਆਪਾਂ ਟੈਂਕੀ ਵੀ ਦੇਖ ਲਾਂਗੇ, ਜੇ ਬਹੁਤਾ ਨਾ ਮਹਿੰਗਾ ਜਿਹਾ ਸੌਦਾ ਹੋਇਆ ਆਪਾਂ ਚੱਕ ਲੈਣਾ ਉਹ ਟੈਂਕੀ ਦੇ।
ਆਪਾਂ ਨੇ ਨਹੀਂ ਇੰਨਾ ਉਹ ਕਰਨਾ।
ਉਹ ਮੇਰੀ ਤੇਰੀ। ਐਂ ਕਰਕੇ।
ਬਣਦੀ ਹੋ ਤੁਹਾਡੀ, ਕੋਈ ਨਾ ਬਣਦੀ ਆ। ਆ ਗਏ।